ਇਸ ਵੇਲੇ ਦੀ ਵੱਡੀ ਖਬਰ ਦਿੱਲੀ ਸਿੱਖ ਗੁਰਦੁਆਰਾ ਸੋਧ ਬਿੱਲ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਇਸ ਨੂੰ ਹੁਣ ਪ੍ਰਵਾਨਗੀ ਮਿਲ ਗਈ ਹੈ। ਤਾਂ ਰਾਸ਼ਟਰਪਤੀ ਵੱਲੋਂ ਜਿਵੇਂ ਹੀ ਦਸਤਖਤ ਕੀਤੇ ਗਏ ਨੇ ਤਾਂ ਦਿੱਲੀ ਸਿੱਖ ਗੁਰਦੁਆਰਾ ਸੋਧ ਬਿੱਲ 2025 ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਤਾਂ ਇਸ ਦੇ ਚੱਲਦਿਆਂ ਹੁਣ ਤਖ਼ਤ ਸ੍ਰੀ ਦਮਦਮਾ ਸਾਹਿਬ ਨੂੰ ਲੈ ਕੇ ਵੱਡੀ ਜਿਹੜੀ ਆ ਮਾਨਤਾ ਮਿਲੀ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਹੁਣ ਤੱਕ ਜਿਹੜੇ ਆ ਉਹ ਚਾਰ ਤਖਤ ਨੇ ਜਿਹੜੇ ਉਹ ਮੈਂਬਰ ਸੀਗੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ, ਪਰ ਹੁਣ ਪੰਜਵੇਂ ਤਖਤ ਨੂੰ ਵੀ ਇਸ ਵਿੱਚ ਜੋੜ ਦਿੱਤਾ ਗਿਆ। ਤਾਂ ਦੱਸ ਦਈਏ ਕਿ ਦਮਦਮਾ ਸਾਹਿਬ ਨੂੰ ਵੀ ਹੁਣ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੈਂਬਰ ਦੇ ਮਾਨਤਾ ਜਿਹੜੀ ਆ ਉਹ ਮਿਲੀ ਹੈ। ਤੇ ਜਦੋਂ ਤੋਂ 1925 ਤੋਂ ਲੈ ਕੇ ਜਿਹੜਾ ਹੁਣ ਤੱਕ ਦੇਖਿਆ ਜਾਵੇ ਕਿ ਐਕਟ ਬਣਿਆ, ਤਾਂ ਉਸ ਐਕਟ ਤੋਂ ਬਾਅਦ ਜਿਵੇਂ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ ਤਾਂ ਉਸ ਵਿੱਚ ਸਿਰਫ ਚਾਰ ਤਖਤ ਦੇ ਜਿਹੜੇ ਮੈਂਬਰ ਨੇ, ਚਾਰ ਤਖਤਾਂ ਦੇ ਤਖਤ ਸਾਹਿਬਾਨਾਂ ਦੇ, ਤਾਂ ਉਹਨਾਂ ਵੱਲੋਂ ਹੀ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਮੈਂਬਰ ਬਣਾਇਆ ਜਾਂਦਾ ਸੀ। ਪਰ ਪੰਜਵੇਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਸ ਵਿੱਚ ਨਹੀਂ ਜਿਹੜਾ ਲਿਆ ਗਿਆ ਸੀ। ਤਾਂ ਹੁਣ ਜਿਹੜੇ ਆ ਇਸ ਨੂੰ ਪ੍ਰਵਾਨਗੀ ਮਿਲੀ ਹੈ। ਤਾਂ 1971 ਚ ਐਕਟ ਬਣਨ ਤੋਂ ਬਾਅਦ ਕਿਸੇ ਨੇ ਇਸ ਸੰਬੰਧੀ ਕੋਈ ਧਿਆਨ ਨਹੀਂ ਦਿੱਤਾ ਸੀ ਅਤੇ ਇਸ ਦੇ ਚੱਲਦਿਆਂ ਕਈ ਵਾਰ ਇਸ ਸੰਬੰਧੀ ਆਵਾਜ਼ ਬੁਲੰਦ ਹੋਈ ਸੀ। ਪਰ ਹੁਣ ਜਦੋਂ ਇਹ ਬਿੱਲ ਲਿਆਂਦਾ ਜਾਂਦਾ ਹੈ ਤਾਂ ਰਾਸ਼ਟਰਪਤੀ ਕੋਲ ਪਹੁੰਚਦਾ ਹੈ, ਤਾਂ ਰਾਸ਼ਟਰਪਤੀ ਨੇ 17 ਜੂਨ ਨੂੰ ਇਸ ਨੂੰ ਪ੍ਰਵਾਨਗੀ ਦਿੱਤੀ ਹੈ ਤੇ 24 ਜੂਨ ਨੂੰ ਕੇਂਦਰ ਵੱਲੋਂ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਤਾਂ ਪੰਜਵੇਂ ਤਖਤ ਦਮਦਮਾ ਸਾਹਿਬ ਨੂੰ ਮਾਨਤਾ ਦੇ ਕੇ ਜਿਹੜੇ ਆ ਹੁਣ ਤੱਕ ਮਾਨਤਾ ਨਾ ਦੇ ਕੇ ਵਿਤਕਰਾ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਕਈ ਵਾਰ ਆਵਾਜ਼ ਆ ਜਿਹੜੀ ਬੁਲੰਦ ਹੋਈ ਹੈ ਕਿ ਆਖਰਕਾਰ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ ਤੇ ਚਾਰ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਮੈਂਬਰ ਬਣਾਇਆ ਜਾਂਦਾ ਹੈ, ਪਰ ਬਾਕੀ ਜਿਹੜੇ ਪੰਜਵਾਂ ਤਖਤ ਹੈ ਸ਼੍ਰੀ ਦਮਦਮਾ ਸਾਹਿਬ, ਉਸ ਤਖਤ ਦੇ ਜਥੇਦਾਰ ਨੂੰ ਕਿਉਂ ਨਹੀਂ ਇਸ ਐਕਟ ਜਿਹੜੇ ਆ ਬਿੱਲ ਵਿੱਚ ਲਿਆਂਦਾ ਜਾ ਰਿਹਾ ਜਾਂ ਇਸ ਕਮੇਟੀ ਵਿੱਚ ਮੈਂਬਰ ਕਿਉਂ ਨਹੀਂ ਚੁਣਿਆ ਗਿਆ। ਤਾਂ ਹੁਣ ਜਿਵੇਂ ਹੀ ਇਹ ਬਿੱਲ ਹੈ ਜਿਹੜਾ ਪਹੁੰਚਦਾ ਰਾਸ਼ਟਰਪਤੀ ਕੋਲ, ਤਾਂ ਹੁਣ ਦਸਤਖਤ ਕੀਤੇ ਗਏ ਨੇ, ਤਾਂ ਦਸਤਖਤਾਂ ਤੋਂ ਬਾਅਦ ਕਾਨੂੰਨ ਬਣਿਆ ਹੈ ਤੇ ਇਹ ਸੋਧ ਹੋਈ ਹੈ ਕਿ ਜਿਹੜੇ ਚਾਰ ਤਖਤ ਸਾਹਿਬਾਨ ਨੇ ਤਾਂ ਉਹਨਾਂ ਤਖਤ ਸਾਹਿਬਾਨਾਂ ਦੇ ਜਿਹੜੇ ਜਥੇਦਾਰ ਸਾਹਿਬ ਨੇ ਉਹ ਜਿੱਥੇ ਮੈਂਬਰ ਹੋਣਗੇ, ਤਾਂ ਪੰਜਵੇਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੀ ਹੁਣ ਦਿੱਲੀ ਗੁਰਦੁਆਰਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣਗੇ। ਜਿੱਥੇ ਪਹਿਲਾਂ ਦੇਖਿਆ ਜਾਂਦਾ ਹੈ ਕਿ ਲਾਟਰੀ ਦੇ ਰਾਹੀਂ ਮੈਂਬਰ ਚੁਣੇ ਜਾਂਦੇ ਆ ਜਾਂ VOTING ਦੇ ਰਾਹੀਂ ਮੈਂਬਰ ਚੁਣੇ ਜਾਂਦੇ ਆ, ਤਾਂ ਹੁਣ ਇੱਕ ਹੋਰ ਮੈਂਬਰ ਹੈ ਜਿਹੜਾ ਚੁਣਿਆ ਜਾਏਗਾ। ਤਾਂ ਪਹਿਲਾਂ 55 ਮੈਂਬਰ ਦੱਸੇ ਜਾ ਰਹੇ ਆ ਕਿ ਇਸ ਕਮੇਟੀ 'ਚ ਸੀ, ਤਾਂ ਹੁਣ 56 ਮੈਂਬਰ ਜਿਹੜੇ ਆ ਉਹ ਹੋ ਗਏ ਆ। ਤਾਂ ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਸੀ ਕਿ ਚਾਰ ਜਿਹੜੇ ਸਾਹਿਬ ਜਿਹੜੇ ਆ ਤਖਤ ਸਾਹਿਬਾਨ ਨੇ, ਤਾਂ ਉਹਨਾਂ ਤਖਤਾਂ ਦੇ ਜਿਹੜੇ ਆ ਜਥੇਦਾਰ ਸਾਹਿਬਾਨ ਨੇ, ਉਹਨਾਂ ਵੱਲੋਂ ਜਿਹੜੇ ਆ ਜ਼ਰੂਰ VOTING ਦਿੱਤੀ ਜਾਂਦੀ ਸੀ, ਉਹ ਮੈਂਬਰ ਬਣਦੇ ਸੀ। ਪਰ ਹੁਣ ਇਸ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਅਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ, ਅਕਾਲ ਤਖਤ ਸਾਹਿਬ ਤੇ ਪਟਨਾ ਸਾਹਿਬ, ਤਾਂ ਇਹ ਪੰਜੋ ਜਿਹੜੇ ਹੁਣ ਪੰਜ ਜਿਹੜੇ ਤਖਤ ਸਾਹਿਬ ਨੇ, ਤਾਂ ਉਹਨਾਂ ਦੇ ਮੈਂਬਰ ਜਿਹੜੇ ਆ ਹੁਣ ਜਿਹੜੇ ਆ ਚੁਣੇ ਜਾਇਆ ਕਰਨਗੇ। ਇਸ ਵਿੱਚ ਆਪਣੀ VOTING ਕਰਨਗੇ ਜਾਂ ਜੋ ਵੀ ਫੈਸਲਾ ਲੈਣਾ, ਤਾਂ ਉਹ ਪੰਜ ਮੈਂਬਰ ਨੇ, ਪੰਜ ਜਿਹੜੇ ਤਖਤ ਨੇ ਉਹਨਾਂ ਦੇ ਪੰਜ ਮੈਂਬਰ ਹੁਣ ਪੂਰੇ ਹੋ ਚੁੱਕੇ ਨੇ। ਤਾਂ ਹੁਣ ਤੱਕ ਦੀ ਗੱਲ ਕਰੀਏ, 1971 ਚ ਐਕਟ ਬਣਦਾ, ਤਾਂ ਉਸ ਤੋਂ ਬਾਅਦ ਵੱਖ-ਵੱਖ ਜਿਹੜੇ ਆ ਗਤੀਵਿਧੀਆਂ ਹੁੰਦੀਆਂ ਨੇ, ਇੱਥੋਂ ਤੱਕ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਉਂਦੀ ਹੈ ਤੇ ਉਸ ਤੋਂ ਬਾਅਦ ਚਾਰ ਜਿਹੜੇ ਤਖਤ ਨੇ ਉਹਨਾਂ ਦੇ ਮੈਂਬਰ ਨੇ, ਜਥੇਦਾਰ ਸਾਹਿਬ ਨੇ ਜਿਹੜੇ, ਉਹ ਜ਼ਰੂਰ ਮੈਂਬਰ ਬਣਦੇ ਆ ਇਸ ਪ੍ਰਬੰਧਕ ਕਮੇਟੀ ਦੇ। ਪਰ ਹੁਣ ਤੱਕ ਦੇਖਿਆ ਜਾਵੇ ਤਾਂ ਦਮਦਮਾ ਸਾਹਿਬ ਨਾਲ ਵਿਤਕਰਾ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਸਿੱਖ ਸੰਗਤਾਂ 'ਚ ਭਾਰੀ ਰੋਸ ਵੀ ਸੀਗਾ ਤੇ ਕਾਫੀ ਜਿਹੜੀ ਆਵਾਜ਼ ਇਸ ਸੰਬੰਧੀ ਬੁਲੰਦ ਹੁੰਦੀ ਹੈ ਕਿ ਪੰਜਵੇਂ ਤਖਤ ਨੂੰ ਵੀ ਇਸ ਵਿੱਚ ਜਿਹੜਾ ਸ਼ਾਮਲ ਕੀਤਾ ਜਾਵੇ ਤੇ ਉਸ ਨੂੰ ਪ੍ਰਵਾਨਗੀ ਦਿੱਤੀ ਜਾਵੇ। ਤੇ ਇਸੇ ਸੰਬੰਧੀ ਇਹ ਜਿਹੜਾ ਬਿੱਲ ਲਿਆਂਦਾ ਜਾਂਦਾ ਹੈ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਸੰਬੰਧ ਜਿਹੜਾ ਇਹ ਬਿੱਲ ਆਉਂਦਾ ਹੈ ਤੇ ਦਿੱਲੀ ਸਿੱਖ ਗੁਰਦੁਆਰਾ ਬਿੱਲ ਸੋਧ ਐਕਟ ਆਉਂਦਾ ਹੈ 2025, ਤਾਂ ਉਸ ਨੂੰ ਪ੍ਰਵਾਨਗੀ ਮਿਲੀ ਹੈ। ਤਾਂ ਹੁਣ ਨਵੇਂ ਜਿਹੜੇ ਆ ਮੈਂਬਰ ਜੋੜੇ ਗਏ ਨੇ ਦਮਦਮਾ ਸਾਹਿਬ ਦੇ ਜਥੇਦਾਰ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ, ਤਾਂ ਹੁਣ 56 ਜਿਹੜੇ ਟੋਟਲ ਮੈਂਬਰ ਹੋ ਚੁੱਕੇ ਨੇ ਤੇ ਇਹ 56 ਜਿਹੜੇ ਆ ਮੈਂਬਰ ਇਹ ਫੈਸਲਾ ਕਿਸੇ ਵੀ ਸੰਬੰਧੀ ਜੇ ਕਰ ਲੈਣਾ ਤਾਂ ਉਹ ਫੈਸਲਾ ਲਿਆ ਕਰਨਗੇ। ਤੇ ਇਸੇ ਦੇ ਸੰਬੰਧੀ ਜਿਹੜਾ ਰਾਸ਼ਟਰਪਤੀ ਵੱਲੋਂ ਵੱਡੇ ਜਿਹੜਾ ਫੈਸਲਾ ਲਿਆ ਗਿਆ ਤੇ ਦਸਤਖਤ ਕਰਕੇ ਇਹ ਜਿਹੜੀ ਆ ਪ੍ਰਵਾਨਗੀ ਦਿੱਤੀ ਗਈ ਹੈ ਕਿ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਵੀ ਹੁਣ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੇ ਜਿਹੜੇ ਆ ਉਸ ਵਿੱਚ ਮੈਂਬਰ ਹੋਣਗੇ।